ਆ ਇਹਨੇ ਆਪੇ ਪਾਈ ਉੱਤੇ। ਆ ਨੇੜੇ ਆ ਗਈ, ਖਲੋ ਕੇ ਬਣਾ ਲਓ, ਖਲੋ ਕੇ, ਖਲੋ ਕੇ। ਹਾਂ, ਹੋਰ ਵੇਲੋ।
ਵਾਹ ਜੀ ਵਾਹ, ਸਾਡੀ ਅਸੀਸ ਕੌਰ ਰੋਟੀਆਂ ਪਕਾ ਰਹੀ, ਕਿੱਡੇ ਵਧੀਆ। ਹੋਰ ਵੇਲ ਲਓ, ਹੋਰ।
ਆ ਖਲੋ ਕੇ, ਇੱਥੇ ਖਲੋ ਕੇ, ਖਲੋ
ਹੋ- ਹੋਰ ਵੇਲ ਲਓ।
ਖਲੋ ਕੇ।
ਲੈ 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 ਲੈ।
ਜਸਪ੍ਰੀਤ ਨੂੰ ਫੋਨ ਕਰੋ ਵੀ ਤੇਰੀ ਕੁੜੀ ਕਾਮਯਾਬ ਹੋ ਗਈ ਰੋਟੀ ਪਕਾਉਣ।
ਵੇਲੋ ਵੇਲੋ ਵੇਲੋ।
ਹੁਣ ਕੋਈ ਫਿਕਰ ਨਹੀਂ ਰਹਿ ਗਿਆ।
ਆ ਵੇਖੋ, ਆ ਬਣ ਗਈ, ਇਹਦੀ ਰੋਟੀ ਬਣੀ ਹੋਈ ਆ।
ਹਾਂ, ਵੇਖ ਲਾ ਪਹਿਲੀ ਰੋਟੀ।
ਵੈਰੀ ਗੁੱਡ ਮੇਰਾ ਪੁੱਤ,
ਇਹ ਸਭ ਵਿਖਾਈ।
ਦੋ ਰੋਟੀਆਂ ਪਕਾ ਲਈਆਂ।
ਵੈਰੀ ਗੁੱਡ।
ਆ ਵੀ ਭਾਜੀ, ਆ ਵੀ ਇਹਨੇ ਪਕਾਈ ਆ।
ਔਰ ਰੋਟੀ ਤੁਹਾਡੀ ਪੋਤੀ ਦੀ ਬਣੀ ਹੋਈ।
ਆ ਵੀ ਆ ਆ ਵੀ ਇਹਨੇ ਬਣਾਈ
ਆ ਮੈਂ ਕਿਹਾ ਲੈ ਮੈਂ ਪਾਵਾਂ ਜਾਂਦੀ ਐ ਫੜ ਕੇ ਦੋਵਾਂ ਥਾਂ ਇੰਜ ਫੜ ਕੇ।
ਆ। ਆ ਇਹਨੇ ਆਪੇ ਪਾਈ ਇਹਨਾਂ ਮੈਂ ਤਾੜੀਆਂ ਮਾਰੇ, ਬੜੀ ਖੁਸ਼ ਹੋ ਗਈ ਵੀ ਮੈਂ ਆਪੇ ਪਾ ਲਈ।
ਲੈ, very good, very good, very good, very good, very good.
ਹੋ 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 ਵੇਲ ਲਓ ਪੁੱਤ, ਵੇਲ ਲਓ, ਵੇਲਣਾ ਵੇਲ ਲਓ।
ਹੱਥ ਆਟਾ ਲੱਗ ਜਾਂਦਾ ਝਾੜ ਨਹੀਂ ਦੀ।
ਹਾਂ
ਆ ਵੇਖੋ, ਫੁੱਲੀ ਕਿੰਨੀ ਸੋਹਣੀ ਰੋਟੀ ਦੀ ਆ।
ਪਰ
ਵਾਓ।
ਹਾਂ, ਬਣਾਓ ਬਣਾਓ।
ਹਾਂ
ਹਾਂ ਵੇਲੀ।
ਹਾਂ ਹਾਂ, ਵੈਰੀ ਗੁੱਡ।
ਹਾਂ,
ਦਾਦੂ।
ਦਾਦੂ, ਰੋਟੀ ਬਣ ਗਈ।
ਚਲ ਹੁਣ ਚੁੱਕ ਤੇ ਸਭ ਤੋਂ।
ਕਹਿ ਦਾਦੂ, ਹੁਣ ਖਾਓ, ਹੁਣ ਜਾਣਾ ਨਹੀਂ ਕਿਤੇ, ਰੋਟੀ ਖਾਓ, ਤੁਹਾਡੀ ਪੋਤੀ ਨੇ ਪਕਾਈ।
ਲੈ ਤਿੰਨ ਰੋਟੀਆਂ ਪਕਾ ਲਈਆਂ।
ਲੈ ਹੁਣ ਇੱਥੇ ਪਾ ਦੋ ਤਵੇ ਤੇ।
ਮੈਂ ਕਿਹਾ ਲੈ ਮੈਂ ਪਾਵਾਂ, ਮੈਂ ਕਿਹਾ ਲੈ।
ਇਹ ਸਭ ਹੱਥ ਨਾ ਲਾ।
ਇੱਕ ਮਿੰਟ, ਵੇ ਵੇਲੋ, ਹਲੇ ਵੇਲੋ।
ਨਹੀਂ ਨਹੀਂ, ਆ ਹੋਰ ਵੇਖ, ਹੋਰ ਬਣਾ, ਹੋਰ ਬਣਾ।
ਨਹੀਂ ਚੱਲ ਪੇ ਪਾਉਣ ਦੇ ਕੋਈ ਨਹੀਂ।
ਚਲਾ ਕੇ ਵਿਖਾਉਂਦੀ, ਹੱਥ ਨੀ
ਚੱਲ ਇੱਕ ਵਾਰੀ ਵੇਲ ਦੀ, ਹੋਰ ਦੇ ਦੇ।
ਹੋਰ ਦੇ ਦੋ।
ਲੈ, ਆ ਵੱਡੀ ਕਰ ਦੋ।
ਨਾ ਵੀ ਨਾ। ਹੋ ਵੱਡੀ ਹੋ ਗਈ ਓਏ। ਹਾਂ, ਵੱਡੀ ਹੋ ਗਈ।
ਹੋ ਗਈ, ਹੋ ਗਈ, ਹੋ ਗਈ।
ਹੋ ਗਈ, ਨਾਲੇ ਸ਼ਰਮ ਆ ਗਈ ਹੋ ਗਈ।
ਚੱਲ ਹੁਣ ਪਾ ਦੋ।
ਵੱਡੀ ਵੱਡੀ ਕਰ ਦੋ ਹੋਰ।
ਹੋਰ ਕਰ।
ਚੱਲ ਉਹਦੇ ਨਾਲ ਵੇਲੋ। ਮੈਂ ਸਹੀ ਵੀ ਕਰ ਦੂੰਗੀ। ਚੱਲ ਪਾ ਦੋ ਹੁਣ, ਤਵੇ ਤੇ ਪਾ ਦੋ। ਬਸ ਬਸ, ਤਵੇ ਤੇ ਪਾ ਦੋ ਹੁਣ।
ਪਾ ਪਾ ਦੋ ਪੁੱਤ ਤਵੇ।
ਇਹ ਇਹਦੇ ਨਾਲ ਹੋਰ ਕਰ।
ਨਹੀਂ, ਬਸ ਬਸ, ਤਵੇ ਤੇ ਪਾ ਦੋ।
ਤਵੇ ਤੇ ਪਾ ਦੋ ਬਸ।
ਹੁਣ ਹੁਣ ਪਾ ਦੋ, ਤਵੇ ਤੇ ਪਾ ਦੋ।
ਹੁਣ ਤਵੇ ਤੇ ਪਾ ਦੋ।
ਪਾ ਪਾ।
ਹਾਂ।
ਕਿਤੇ ਹੱਥ ਨਾ ਲਾ ਨਾ।
ਵੇਖੋ ਹੁਣ ਕੀ ਬਣਦਾ।
ਲੈ ਪਾ ਦੋ।
ਚੱਲ।
ਆ ਤਾੜੀਆਂ ਤਾੜੀਆਂ।
ਵੈਰੀ ਗੁੱਡ।
ਤਾੜੀਆਂ ਤਾੜੀਆਂ।
ਪਾ ਲਈ ਵਾ ਜਿਵੇਂ ਮਰਜ਼ੀ ਹੈ ਨਾ।
ਚੱਲ।